ਕੀ ਨਾਮ ਹੈ ਜੀ?
ਮੈਂ Jagdish Sharma, president ਸੀਨੀਅਰ ਸਿਟੀਜ਼ਨ ਵੈਲਫੇਅਰ ਐਸੋਸੀਏਸ਼ਨ Dhuri. ਅੱਜ ਅਸੀਂ ਪਹਿਲਾਂ ਉਲੀਕੇ ਪ੍ਰੋਗਰਾਮ ਦੇ ਮੁਤਾਬਕ ਸਾਰੇ ਸ਼ਹਿਰ ਦੇ ਵਿੱਚੋਂ ਲੋਕਾਂ ਦੀਆਂ ਸਮੱਸਿਆਵਾਂ ਤੇ ਮਸਲਿਆਂ ਨੂੰ ਇਕੱਤਰ ਕਰਕੇ ਅੱਜ ਇੱਕ ਸਾਂਝਾ ਦਸ ਸੂਤਰੀ ਮੰਗ ਪੱਤਰ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਦੇ ਦਫ਼ਤਰ ਵਿੱਚ ਸ਼੍ਰੀ ਰਾਜਵੰਤ ਘੁੱਲੀ ਜੀ ਦੇ ਚੇਅਰਮੈਨ ਮਾਰਕੀਟ ਕਮੇਟੀ ਧੂਰੀ ਤੇ ਇੱਥੇ ਇੰਚਾਰਜ ਨੇ, ਉਹਨੂੰ ਸੌਂਪਿਆ, ਜਿਹਦੇ ਵਿੱਚ ਬਹੁਤ ਸਮੱਸਿਆਵਾਂ ਐਸੀਆਂ ਨੇ ਲੋਕਾਂ ਦੀਆਂ, ਜਦੋਂ ਕਿ ਸਰਕਾਰ ਕਹਿੰਦੀ ਹੈ ਵੀ ਅਸੀਂ ਕਰੋੜਾਂ ਰੁਪਏ ਧੂਰੀ ਦੇ ਖਾਤਰ, ਕਿਉਂਕਿ ਮਨਪਸੰਦ ਸ਼ਹਿਰ ਹੈ ਮਨ ਜੋ ਮੁੱਖ ਮੰਤਰੀ ਜੀ ਦਾ, ਉਹਦੇ ਖਾਤਰ ਗ੍ਰਾਂਟਾਂ ਜਾਰੀ ਕੀਤੀਆਂ ਨੇ। ਲੇਕਿਨ ਸਾਨੂੰ ਇਹ ਕਹਿੰਦੇ ਹੋਏ ਬੜੀ ਮਹਿਸੂਸੀ ਹੋ ਰਹੀ ਹੈ ਕਿ ਇੱਥੇ ਉਹ ਪੈਸੇ ਲੱਗਣ ਦੇ ਨਾਲ ਜੇ ਲੋਕਾਂ ਦੇ ਮਸਲੇ ਨੇ ਉਹ ਕਿਤੇ ਹੱਲ ਨਜ਼ਰ ਨਹੀਂ ਆਏ। ਜਿਵੇਂ ਮੈਂ ਕਹਿੰਦਾ ਵੀ ਧੂਰੀ ਪਿੰਡ ਬੇਨਾ ਦਰਵਾਜ਼ੇ ਦੇ ਅੱਗੇ ਦੀ ਜਿਹੜੀ ਸੜਕ ਜਾਂਦੀ ਹੈ, ਉਹ ਦਸ ਸਾਲ ਹੋ ਗਏ ਉਸ ਨੂੰ ਬਣੀ ਨੂੰ, ਅੱਜ ਤੱਕ ਉਹ ਟੁੱਟੀ ਭੱਜੀ ਪਈ ਆ, ਅੱਜ ਤੱਕ ਕਿਸੇ ਨੇ ਬਣਾਈ। ਔਰ ਸੀਵਰੇਜ ਜਿਹੜਾ ਪਿਆ ਉਹ ਦਸ ਸਾਲ ਹੋ ਗਏ ਪਏ ਨੂੰ, ਅੱਜ ਤੱਕ ਕਿਸੇ ਨੇ ਸਫਾਈ ਨਹੀਂ ਕੀਤੀ। ਔਰ ਉਹ ਕੰਢਿਆਂ ਦੇ ਉੱਤੇ ਜਿਹੜੇ ਹੌਦੀਆਂ ਬਣੀਆਂ ਨੇ ਉਹ ਅਨਕਵਰਡ ਨੇ। ਇਸ ਸੰਬੰਧ ਦੇ ਵਿੱਚ ਅਸੀਂ ਆਪਣੇ ਐਸੋਸੀਏਸ਼ਨ ਵੱਲੋਂ ਜ਼ਿਲ੍ਹੇ ਦੇ ਡੀ ਡੀ ਪੀ ਓ ਤੇ ਏ ਡੀ ਸੀ ਵਿਕਾਸ ਸਰਦਾਰ ਸੁਖਚੈਨ ਸਿੰਘ ਜੀ ਪੀ ਸੀ ਐਸ ਨੂੰ ਔਰ ਇੱਥੇ ਦੇ ਬੀ ਡੀ ਓ ਸਾਹਿਬ ਪ੍ਰਤਾਪ ਸਿੰਘ ਪ੍ਰਦੀਪ ਕੁਮਾਰ ਜੀ ਨੂੰ ਮਿਲ ਕੇ ਬੇਨਤੀ ਕੀਤੀ, ਉਹ ਨਹੀਂ ਹੋਈ। ਇਸੇ ਤਰ੍ਹਾਂ ਧੂਰੀ ਦੇ ਸ਼ਹਿਰ ਦੇ ਵਿੱਚ ਸ਼ਹਿਰ ਦਾ ਮਿਊਨਿਸਪਲ ਪਾਰਕ ਹੈ, ਜਿਹਦੇ ਸਰਕਾਰ ਕਹਿੰਦੀ ਹੈ ਵੀ ਲੱਖਾਂ ਕਰੋੜਾਂ ਰੁਪਈਏ ਦੇ ਖਾਤਰ ਪਲਾਟ ਕਰਤੇ, ਲੇਕਿਨ ਉੱਥੇ ਉਸ ਦਾ ਬੜਾ ਬੁਰਾ ਹਾਲ ਹੋਇਆ ਪਿਆ। ਸੈਂਕੜੇ ਲੋਕ, ਜਨਾਨੀਆਂ, ਬੱਚੇ ਉੱਥੇ ਸੈਰ ਕਰਦੇ ਕਸਰਤ ਕਰਨ ਆਉਂਦੇ ਨੇ, ਲੇਕਿਨ ਉਹਦਾ ਅਜੇ ਤੱਕ ਕੋਈ ਮੂੰਹ ਮੁਹਾਂਦਰਾ ਨਹੀਂ ਹੋਇਆ, ਲੋਕਾਂ ਨੂੰ ਬੜਾ ਦੁੱਖ ਹੋ ਰਿਹਾ। ਇਸੇ ਤਰ੍ਹਾਂ ਸ਼ਹਿਰ ਦੇ ਵਿੱਚ ਟਿਊਬਵੈੱਲ ਲੱਗੇ ਨੇ, ਜਿਹੜਾ ਟਿਊਬਵੈੱਲ ਤੋਤਾਪੁਰੀ ਰੋਡ 'ਤੇ ਲੱਗਿਆ ਉਹਦਾ ਕਨੈਕਸ਼ਨ ਅਜੇ ਤੱਕ ਪਾਣੀ ਦਾ ਨਹੀਂ ਹੋਇਆ, ਲੋਕ ਗਰਮੀ ਦੇ ਵਿੱਚ ਤਰਾਹ ਤਰਾਹ ਕਰਦੇ ਨੇ। ਵਾਰਡ ਨੰਬਰ ਇੱਕ ਦੇ ਵਿੱਚ ਉੱਥੇ ਟਿਊਬਵੈੱਲ ਖਰਾਬ ਹੈ, ਉਹ ਲੋਕ ਜਿਹੜੇ ਸਮਾਜ ਸੇਵੀ ਲੋਕਾਂ ਨੇ ਆਪਣਾ ਟੈਂਡਰ ਤੋਂ ਲਿਆ ਕੇ ਟੈਂਕ ਲਿਆ ਕੇ ਉਹ ਪਾਣੀ ਸਪਲਾਈ ਕੀਤੀ ਜਾ ਰਹੀ ਹੈ। ਸ਼ਹਿਰ ਦੇ ਵਿੱਚ ਕਿਤੇ ਵੀ ਚਾਰੇ ਪਾਸੇ ਇੱਕ ਕਾਰਨਰ ਤੋਂ ਲੈ ਕੇ ਸਾਰੇ ਕਾਰਨਰ ਦੇ ਵਿੱਚ ਸ਼ਹਿਰ ਦੇ ਲੋਕਾਂ ਦੇ, ਔਰਤਾਂ, ਬੱਚਿਆਂ ਦੇ ਖਾਤਰ ਕਿਤੇ ਵੀ ਟੋਇਲਟ ਤੇ ਆਪਣਾ ਪਿਸ਼ਾਬ ਘਰ ਨਹੀਂ ਨਜ਼ਰ ਆ ਰਿਹਾ। ਇਹਨਾਂ ਸਾਰੇ ਮਸਲਿਆਂ ਨੂੰ ਲੈ ਕੇ ਔਰ ਨਾਲ ਹੀ ਜਿਹੜੀਆਂ ਰੇਲਵੇ ਪੁਲ ਹੈ, ਮਾਨ ਵਾਲਾ ਪੁਲ ਹੈ, ਜਿਹੜੇ ਦੋਲੇ ਫਾਟਕ ਦਾ ਪੁਲ ਹੈ, ਇਹਨਾਂ 'ਤੇ ਕੋਈ ਕਾਰਵਾਈ ਨਹੀਂ ਅਜੇ ਤੱਕ ਹੋਈ। ਔਰ ਨਾ ਹੀ ਜਿਹੜੇ ਪਾਰਕਾਂ ਦੇ ਵੀ ਪੰਦਰਾਂ ਕਰੋੜ ਰੁਪਈਆ ਬਾਗੜੀਆਂ ਰੋਡ 'ਤੇ ਪਾਰਕ ਬਣਾਉਣਾ ਸ਼ੁਰੂ ਕੀਤਾ ਗੌਰਮੈਂਟ ਨੇ ਕੀਤਾ ਸੀ, ਉਹ ਅਜੇ ਤੱਕ ਤੇ ਰਾਈ ਤਾਈ ਨਹੀਂ ਹੋਈ। ਹਸਪਤਾਲ ਦੇ ਵਿੱਚ ਇੰਨਾ ਬੁਰਾ ਹਾਲ ਹੈ, ਕਰੋੜਾਂ ਰੁਪਈਏ ਬਿਲਡਿੰਗ ਲਾ ਕੇ ਨਵੀਂ ਬਿਲਡਿੰਗ ਤਾਂ ਬਣ ਰਹੀ ਹੈ, ਲੇਕਿਨ ਆਹ ਮੌਜੂਦਾ ਬਿਲਡਿੰਗ ਦੇ ਵਿੱਚ ਉੱਥੇ ਡਾਕਟਰਾਂ ਦੀ ਘਾਟ, ਦਵਾਈਆਂ ਦੀ ਘਾਟ, ਲੋਕਾਂ ਦਾ ਸਾਧਨ ਦੀ ਘਾਟ ਔਰ ਲੋਕਾਂ ਨੂੰ ਜਿਹੜਾ ਸਲੀਕੇ ਨਾਲ ਪੇਸ਼ ਨਾ ਆਉਣ ਦੀ ਘਾਟ, ਉਹ ਜਿਹੜੇ ਉੱਥੇ ਸਮਾਨ ਜਿਹੜਾ ਸੀ ਉਹ ਉਪਲਬਧ ਨਹੀਂ ਹੈ ਲੋਕਾਂ ਦੇ ਮਰੀਜ਼ ਦੇ। ਦੋ ਵਜੇ ਤੋਂ ਬਾਅਦ ਸਿਵਲ ਹਸਪਤਾਲ ਧੂਰੀ ਦੇ ਵਿੱਚ ਕੋਈ ਵੀ ਡਾਕਟਰ ਉਪਲਬਧ ਨਹੀਂ ਹੁੰਦਾ, ਉਹ ਜਿਹੜਾ ਕੇਸ ਐਮਰਜੈਂਸੀ ਦਾ ਆਉਂਦਾ ਉਹਨੂੰ ਰੈਫਰ ਕੀਤਾ ਜਾਂਦਾ। ਇਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਅੱਜ ਅਸੀਂ ਮੁੱਖ ਮੰਤਰੀ ਮਾਨ ਸਾਹਿਬ ਦੇ ਨਾਂ ਦੇ ਉੱਤੇ ਇੱਥੇ ਧੂਰੀ ਦੇ ਦਫ਼ਤਰ ਦੇ ਇੰਚਾਰਜ ਸ੍ਰੀ ਢਿੱਲੋਂ ਆਪਣਾ ਰਾਜਵੰਤ ਘੁੱਲੀ ਉਹਦੇ ਰਾਹੀਂ ਸਬਮਿਟ ਕੀਤਾ ਔਰ ਬੇਨਤੀ ਕੀਤੀ ਹੈ ਵੀ ਇਹ ਸ਼ਹਿਰ ਦੇ ਮਸਲੇ ਨੂੰ ਹੱਲ ਕਰਾਉਣ ਦੇ ਲਈ ਪਹਿਲ ਦੇ ਕੇ ਸਾਰੀ ਕਾਰਵਾਈ ਕੀਤੀ ਜਾਵੇ ਤਾਂ ਕਿ ਲੋਕਾਂ ਨੂੰ ਚੰਗੀ ਸਹੂਲਤ ਜਿਹੜੀ ਸਰਕਾਰ ਕਰਨਾ ਚਾਹੁੰਦੀ ਹੈ ਉਹ ਮਿਲ ਸਕੇ। ਤੁਸੀਂ
ਪਰ ਰਾਜਵੰਤ ਘੁੱਲੀ ਵੱਲੋਂ ਜਾਂ ਸੀ ਐਮ ਦਫ਼ਤਰ ਵੱਲੋਂ ਕੀ ਮੈਸੇਜ ਆਇਆ ਉਹਨਾਂ ਵੱਲੋਂ?
ਉਹਨਾਂ ਮੈਨੂੰ ਵਿਸ਼ਵਾਸ ਵੱਲੋਂ ਉਹਨਾਂ ਵੱਲੋਂ ਵਿਸ਼ਵਾਸ ਵਿਸ਼ਵਾਸ ਦਵਾਇਆ ਗਿਆ ਵੀ ਅਸੀਂ ਤੁਹਾਡੀ ਮੰਗ ਚਾਰਟ ਨੂੰ ਸਹੀ ਤਰ੍ਹਾਂ ਪੜ੍ਹਿਆ ਪੜ੍ਹਿਆ ਔਰ ਸਾਡੇ ਮੰਗ ਚਾਰਟ ਨੂੰ ਬੜਾ ਸਰਾਹਿਆ ਉਹਨਾਂ ਨੇ ਵੀ ਚੰਗੀ ਗੱਲ ਹੈ, ਸਾਨੂੰ ਕੋਈ ਕੰਸੋਲੀਡੇਟ ਜਿਹੜਾ ਅਸੀਂ ਇਕੱਠਾ ਇੱਕ ਮਸਲਾ ਸਾਨੂੰ ਦਿੱਤਾ ਸੀ, ਵਿਚਾਰ ਕਰਕੇ ਤੁਹਾਡੀ ਸਾਰਿਆਂ ਦਾ ਮਸਲਾ ਹੱਲ ਕਰਨ ਦਾ ਯਤਨ ਕਰਾਂਗੇ।